ਜਦੋਂ ਇਸ ਨੂੰ ਸੁਣੋਗੇ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਇਹਦੀ ਕਲਾ ਦੇ ਵਿੱਚ ਕੋਈ ਕਮੀ ਹੈ, ਪਰ ਇਹਦਾ ਨਾਮ ਭਾਵੇਂ ਸਾਡੇ ਇਸ ਲੋਕਲ ਏਰੀਏ ਦੇ ਵਿੱਚ ਤਾਂ ਮਸ਼ਹੂਰ ਹੈ, ਪਰ ਜੋ ਮੁਕਾਮ ਇਹਨੂੰ ਇਹਦੀ ਕਲਾ ਵਰਗਾ ਮਿਲਣਾ ਚਾਹੀਦਾ ਉਹ ਕਿਉਂ ਨਹੀਂ ਮਿਲਿਆ?
ਕਿਉਂਕਿ ਇੱਕ ਤਾਂ ਸਾਡੀ ਉਮਰ ਛੋਟੀ ਹੈ, ਠੀਕ ਹੈ, ਅਤੇ ਉਮਰ ਦੇ ਲਿਹਾਜ਼ ਨਾਲ ਜਿਉਂ ਜਿਉਂ ਮੈਚਿਓਰ ਹੋਈ ਜਾਵਾਂਗੇ, ਵੱਡੇ ਹੋਈ ਜਾਵਾਂਗੇ, ਆਪਾਂ ਪੈਸੇ ਵੀ ਲਾਵਾਂਗੇ, ਇਨਵੈਸਟਮੈਂਟ ਵੀ ਕਰਾਂਗੇ। ਬਾਕੀ ਜੋ ਮਹਾਰਾਜ ਨੂੰ ਮਨਜ਼ੂ- ਮਨਜ਼ੂਰ ਉਹ ਹੋਣਾ। ਜਿਉਂ ਜਿਉਂ ਮੈਚਿਓਰ ਹੋਈ ਗਏ, ਵੱਡੇ ਹੋਈ ਗਏ, ਸਕੂਲਾਂ ਵਿੱਚ ਗਾਉਣ ਲੱਗ ਗਏ ਸੀਗੇ, ਕਾਲਜ ਦੇ ਵਿੱਚ ਗਾਉਣ ਲੱਗ ਗਏ ਸੀਗੇ, ਫਿਰ ਵਧੀਆ ਆਪਾਂ ਨੂੰ ਉਸਤਾਦ ਲੋਕ ਮਿਲੇ ਅਤੇ ਜਿਹੋ ਜਿਹੀ ਰੰਗਤ ਉਹੋ ਜਿਹੀ ਸੰਗਤ। ਇਹ ਆਦਤ ਤੋਂ ਮਜਬੂਰ ਕਹਿ ਲਓ ਜੀ, ਜਾਂ ਮਤਲਬ ਕਿ ਮੇਰਾ ਸ਼ੌਂਕ ਹੈ ਜੀ। ਮੈਂ ਜ਼ਰੂਰੀ ਨਹੀਂ ਸਮਝਦਾ ਵੀ ਮੈਂ ਸਟੂਡੀਓ 'ਚ ਗਾਵਾਂ ਜਾਂ ਮੈਂ ਕੋਈ ਸਟੇਜ 'ਤੇ ਗਾਵਾਂ, ਮੈਨੂੰ ਆਨੰਦ ਆਉਣਾ ਚਾਹੀਦਾ। ਮੈਂ ਆਪਦੇ ਆਨੰਦ ਲਈ ਗਲੀਆਂ 'ਚ ਵੀ ਗਾ ਲੈਂਦਾ। ਅਤੇ ਇੱਕ ਮੇਰਾ ਦੋਸਤ ਆ ਪ੍ਰਭ ਸੰਧੂ, ਹੁਣ ਤਾਂ ਕੈਨੇਡਾ ਪੀ ਆਰ ਨੇ ਵੀਰ, ਅਤੇ ਉਹਨਾਂ ਨੇ ਮੈਨੂੰ ਸੋਸ਼ਲ ਮੀਡੀਆ 'ਤੇ ਲਿਆਏ ਸੀਗੇ ਅਤੇ ਬ ਬੜੀ ਮਿਹਰਬਾਨੀ ਉਹ ਭਰਾ ਦੀ, ਬਹੁਤ ਦੇਣ ਨਹੀਂ ਦੇ ਸਕਦਾ।
ਮੈਂ ਮਰਦੀ ਆਂ ਦਿਨ ਰਾਤ ਵੇ, ਕੋਈ ਪੁੱਛਦਾ ਨਾ ਮੇਰੀ ਬਾਤ ਵੇ, ਕਿਉਂ ਤੰਗ ਕਰਦਾ ਏ, ਆ ਵੇਖ ਮੇਰੇ ਹਾਲਾਤ ਵੇ, ਐਦਾਂ ਨਾ ਕਰਿਆ ਕਰ ਸੱਜਣਾ, ਮੈਂ ਬੜਾ ਹੀ ਰੋਨੀ ਆਂ, ਤੇਰਾ ਬੱਚਿਆਂ ਵਰਗਾ ਪਿਆਰ ਸਮਝ ਕੇ ਮਨ ਸਮਝਾਉਣੀ ਆਂ।
ਧੋਖੇ ਨਾਲ ਬਣ ਵੀ ਜਾਂਦੇ ਜੀ, ਬੰਦਾ ਠੋਕਰਾਂ ਖਾ ਕੇ ਸਕਦਾ ਬਈ, ਬੰਦਾ ਉਹ ਨਹੀਂ ਸਕਦਾ ਜੀ। ਵਾਈਟ ਪੰਜਾਬ ਸੀਗੀ ਜੀ, ਅਤੇ ਉਹਦੇ 'ਚ ਤਾਂ ਮੈਂ ਥੋੜ੍ਹਾ ਹੀ ਕੀਤਾ ਸੀਗਾ। ਹੁਣ ਪਿੱਛੇ ਜੇ ਪਿੰਜਰਾ ਮੂਵੀ ਕੀਤੀ ਹੈ ਜੀ, ਅਤੇ ਹੁਣ ਕਰਾਰ ਖਾਂ ਫਿਲਮ ਆ ਰਹੀ ਆ, ਉਹਦੇ 'ਚ ਵੀ ਪ੍ਰੋਡਕਸ਼ਨ ਦਾ ਕੰਮ ਕੀਤਾ ਸੀਗਾ ਜੀ। ਮੈਡਲ ਫਿਲਮ ਕੀਤੀ ਆ, ਉਹਦੇ 'ਚ ਪ੍ਰੋਡਕਸ਼ਨ ਦਾ ਕੰਮ ਸੀਗਾ ਜੀ ਕਰੋੜ ਦਾ।
ਪੁੱਤ ਮਰ ਗਿਆ ਟੀਕਾ ਲਾ ਕੇ, ਪੁੱਤ ਮਰ ਗਿਆ ਟੀਕਾ ਲਾ ਕੇ, ਕਿਹਦਾ ਕੀ ਗਿਆ ਭਲਾ, ਨਸ਼ਾ ਜਮਾ ਵੀ ਨਾ ਹੋਵੇ ਪੰਜਾਬ 'ਚ, ਰੱਬਾ ਐਸਾ ਦੌਰ ਚਲਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Daily Desk tv ਦੇ ਨਾਲ। ਕੁਦਰਤ ਜਿਸ ਨੂੰ ਕਲਾ ਦੇ ਕੇ ਨਵਾਜ਼ਦੀ ਹੈ ਉਹਦੇ ਤੇ ਖਾਸ ਮਿਹਰਬਾਨ ਹੁੰਦੀ ਹੈ, ਪਰ ਉਹ ਕਲਾ ਉਸ ਬੰਦੇ ਨੂੰ ਅੱਗੇ ਵੀ ਲੈ ਜਾਂਦੀ ਹੈ ਤੇ ਕਈ ਵਾਰੀ ਉਹ ਕਲਾਕਾਰ ਪਿੱਛੇ ਵੀ ਰਹਿ ਜਾਂਦੇ ਆ। ਕੀ ਕਾਰਨ ਹੁੰਦੇ ਆ, ਕਿਉਂ ਹੁੰਦੇ ਆ? ਪਿੱਛੇ ਰਹਿ ਜਾਣ ਦੇ ਕਾਰਨ ਕੀ ਪੈਸਾ ਹੁੰਦਾ ਜਾਂ ਹੋਰ ਵੀ ਕੋਈ ਗੱਲਾਂ ਹੁੰਦੀਆਂ? ਅੱਜ ਆਪਾਂ ਬਹੁਤ ਵਧੀਆ ਗੱਲਬਾਤ ਕਰਾਂਗੇ। ਸਾਡੇ ਨਾਲ ਹੈ ਜਗਸੀਰ ਰਾਣਾ, ਬਹੁਤ ਸੁਰੀਲਾ ਕਲਾਕਾਰ ਹੈ ਤੇ ਜਦੋਂ ਇਸ ਨੂੰ ਸੁਣੋਗੇ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਇਹਦੀ ਕਲਾ ਦੇ ਵਿੱਚ ਕੋਈ ਕਮੀ ਹੈ, ਪਰ ਇਹਦਾ ਨਾਮ ਭਾਵੇਂ ਸਾਡੇ ਇਸ ਲੋਕਲ ਏਰੀਏ ਦੇ ਵਿੱਚ ਤਾਂ ਮਸ਼ਹੂਰ ਹੈ, ਪਰ ਜੋ ਮੁਕਾਮ ਇਹਨੂੰ ਇਹਦੀ ਕਲਾ ਵਰਗਾ ਮਿਲਣਾ ਚਾਹੀਦਾ ਉਹ ਕਿਉਂ ਨਹੀਂ ਮਿਲਿਆ? ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜਗਸੀਰ ਬਾਈ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਠੀਕ ਹੋ ਜੀ?
ਵਧੀਆ ਵਧੀਆ।
ਹਾਂਜੀ।
ਕੀ ਕਾਰਨ ਲੱਗਦਾ ਵੀ ਇੱਕ ਐਡਾ ਵਧੀਆ ਕਲਾਕਾਰ ਹੋਣ ਕਰ ਹੋਣ ਦੇ ਬਾਵਜੂਦ ਵੀ ਹਜੇ ਉਹ ਮੁਕਾਮ ਨਹੀਂ ਮਿਲਿਆ?
ਇਹ ਜੀ ਦੇ ਪ੍ਰਮੋਸ਼ਨ 'ਤੇ ਡਿਪੈਂਡ ਹੈ ਜੀ, ਹੈ ਨਾ।
ਹੂੰ
ਪ੍ਰਮੋਸ਼ਨ ਵਾਸਤੇ ਪੈਸੇ ਚਾਹੀਦੇ ਆ।
ਹੂੰ
ਚਲੋ ਮਹਾਰਾਜ ਕਰੂ ਕਿਰਪਾ, ਜ਼ਰੂਰ ਕਰਾਂਗੇ ਇੱਕ ਨਾ ਇੱਕ ਦਿਨ।
ਹੂੰ
ਕੋਸ਼ਿਸ਼ ਹੈ ਵੀ ਮਤਲਬ ਕਿ ਹਿੰਮਤ ਨਹੀਂ ਹਾਰਦੇ ਗੇ, ਕਿਉਂਕਿ ਇੱਕ ਤਾਂ ਸਾਡੀ ਉਮਰ ਛੋਟੀ ਹੈ, ਠੀਕ ਹੈ, ਅਤੇ ਉਮਰ ਦੇ ਲਿਹਾਜ਼ ਨਾਲ ਜਿਉਂ ਜਿਉਂ ਮੈਚੁਰ ਹੋਈ ਜਾਵਾਂਗੇ, ਵੱਡੇ ਹੋਈ ਜਾਵਾਂਗੇ, ਆਪਾਂ ਪੈਸੇ ਵੀ ਲਾਵਾਂਗੇ, ਇਨਵੈਸਟਮੈਂਟ ਵੀ ਕਰਾਂਗੇ।
ਹੂੰ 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 ਹੂੰ
ਬਾਕੀ ਜੋ ਮਹਾਰਾਜ ਨੂੰ ਮਨਜ਼ੂ ਮਨਜ਼ੂਰ ਉਹ ਹੋਣਾ।
ਹੂੰ ਆਪਾਂ ਉਮਰ ਛੋਟੀ ਹੈ ਪਰ ਕਲਾ ਤਾਂ ਮੈਨੂੰ ਲੱਗਦਾ ਮੈਚੁਰਿਟੀ ਹੈ ਪੂਰੀ ਕਲਾ 'ਚ ਤਾਂ।
ਹਾਂਜੀ ਹਾਂਜੀ, ਮਿਹਨਤ ਬੋਲਦੀ ਹੈ ਜੀ। ਕਹਿ ਲਈਏ ਵੀ ਪਿੰਡ ਕਸਮ ਭੱਟੀ ਪਿੰਡ ਆ ਮੇਰਾ ਜੀ, ਅਤੇ ਮੈਂ ਗਲੀਆਂ 'ਚ ਗਾਉਂਦਾ ਹੁੰਦਾ ਸੀਗਾ ਜੀ, ਉੱਥੋਂ ਸਿੱਖੇ ਆ। ਮਤਲਬ ਕਿ ਜਿਉਂ ਜਿਉਂ ਮੈਚੁਰ ਹੋਈ ਗਏ, ਵੱਡੇ ਹੋਈ ਗਏ, ਸਕੂਲਾਂ ਵਿੱਚ ਗਾਉਣ ਲੱਗ ਗਏ ਸੀਗੇ, ਕਾਲਜ ਦੇ ਵਿੱਚ ਗਾਉਣ ਲੱਗ ਗਏ ਸੀਗੇ, ਫਿਰ ਵਧੀਆ ਆਪਾਂ ਨੂੰ ਉਸਤਾਦ ਲੋਕ ਮਿਲੇ ਅਤੇ ਜਿਹੋ ਜਿਹੀ ਰੰਗਤ ਉਹੋ ਜਿਹੀ ਸੰਗਤ।
ਗਲੀਆਂ 'ਚ ਗਾਉਣ ਦਾ ਤਾਂ ਮੈਨੂੰ ਲੱਗਦਾ ਹੁਣ ਵੀ ਕਈ ਵਾਰੀ ਜਦੋਂ ਤੈਨੂੰ ਦੇਖਦੇ ਹਾਂ, ਤੂੰ ਅਜੇ ਤੁਰਿਆ ਜਾਂਦਾ ਤਾਂ ਵੀ ਗਾ ਹੀ ਰਿਹਾ ਹੁੰਦਾ ਹੈ ਨਾ।
ਇਹ ਆਦਤ ਮਜਬੂਰ ਕਹਿ ਲਓ ਜੀ, ਜਾਂ ਮਤਲਬ ਕਿ ਮੇਰਾ ਸ਼ੌਂਕ ਹੈ ਜੀ। ਮੈਂ ਜ਼ਰੂਰੀ ਨਹੀਂ ਸਮਝਦਾ ਵੀ ਮੈਂ ਸਟੂਡੀਓ 'ਚ ਗਾਵਾਂ ਜਾਂ ਮੈਂ ਕੋਈ ਸਟੇਜ 'ਤੇ ਗਾਵਾਂ, ਮੈਨੂੰ ਆਨੰਦ ਆਉਣਾ ਚਾਹੀਦਾ। ਮੈਂ ਆਪਦੇ ਆਨੰਦ ਲਈ ਗਲੀਆਂ 'ਚ ਵੀ ਗਾ ਲੈਂਦਾ।
ਹੂੰ ਜਗਸੀਰ, ਜਿਵੇਂ ਕਿਹਾ ਤੁਸੀਂ ਕਿਹਾ ਵੀ ਮੈਂ ਹਨਾ ਵੀ ਗਲੀਆਂ 'ਚ ਗਾਉਂਦਾ ਰਿਹਾ, ਪਿੰਡੋਂ ਪਿੰਡੋਂ ਸ਼ੁਰੂ ਕੀਤਾ, ਇਹ ਇਹ ਸ਼ੌਂਕ ਕਿਵੇਂ ਪਿਆ?
ਹਾਂਜੀ, ਬਸ ਜੀ, ਇਹ ਗੋਡ ਗਿਫਟਡ ਹੈ ਮੈਂ।
ਹੂੰ
ਹਾਂਜੀ, ਮੈਨੂੰ ਗੋਡ ਗਿਫਟਡ ਸੀਗਾ ਅਤੇ ਛੋਟੇ ਹੁੰਦੇ ਗਾਉਂਦੇ ਹੁੰਦੇ ਸੀਗੇ, ਕਿਸੇ ਬੰਦੇ ਨੇ ਕਹਿ ਤਾ ਵੀ ਯਾਰ ਤੂੰ ਬਹੁਤ ਸੋਹਣਾ ਗਾਉਂਦਾ, ਅਤੇ ਇੱਕ ਮੇਰਾ ਦੋਸਤ ਆ ਪ੍ਰਭ ਸੰਧੂ, ਹੁਣ ਤਾਂ ਕੈਨੇਡਾ ਪੀ ਆਰ ਨੇ ਵੀਰ, ਅਤੇ ਉਹਨਾਂ ਨੇ ਮੈਨੂੰ ਸੋਸ਼ਲ ਮੀਡੀਆ 'ਤੇ ਲਿਆਏ ਸੀਗੇ ਅਤੇ ਬ ਬੜੀ ਮਿਹਰਬਾਨੀ ਉਹ ਭਰਾ ਦੀ, ਬਹੁਤ ਦੇਣ ਨਹੀਂ ਦੇ ਸਕਦਾ।
ਹੂੰ ਹੂੰ ਹੂੰ
ਅਤੇ ਅੱਜ ਵੀ ਗੱਲ ਹੁੰਦੀ ਆ, ਬੜਾ ਬੜਾ ਸਪੋਰਟ ਕਰਦੇ ਆਪਾਂ ਨੂੰ।
ਹੂੰ
ਅਤੇ ਬਸ ਗੋਡ ਗਿਫਟਡ ਹੀ, ਬਚਪਨ ਤੋਂ ਗਾਉਣ ਦਾ ਸ਼ੌਂਕ ਸੀਗਾ, ਗਾਉਂਦੇ ਆਏ।
ਹੂੰ ਫਿਰ ਜਦੋਂ ਗੋਡ ਗਿਫਟ ਹੁੰਦਾ, ਕੋਈ ਵੀ ਕਲਾ ਹੁੰਦੀ ਹੈ ਤਾਂ ਉਹਨੂੰ ਤਰਾਸ਼ਣਾ ਤਾਂ ਪੈਂਦਾ ਹੀ ਹੈ, ਫਿਰ ਕਿਵੇਂ ਤਰਾਸ਼ਿਆ, ਕਿਹੜੇ ਉਸਤਾਦ ਲੋਕ ਮਿਲੇ?
ਹਾਂਜੀ, ਪਹਿਲਾਂ ਜੀ ਜਦੋਂ ਸਿੱਖਦੇ ਆਏ ਸੀਗੇ ਜੀ, ਫਾਦਰ ਸਾਹਿਬ ਨੇ ਹਾਰਮੋਨੀਅਮ ਲੈ ਤਾ ਜੀ, ਅਤੇ ਉਸ ਤੋਂ ਬਾਅਦ ਫਿਰ ਸਕੂਲ ਦੇ ਵਿੱਚ ਗਏ, ਟੀਚਰ ਕਹਿਣ ਲੱਗੇ ਵੀ ਜਿਹੜਾ ਹੁਣ ਅਸੈਸਮੈਂਟ ਹੁੰਦੀ ਆ ਉਹਦੇ ਵਿੱਚ ਗਾਉਂਦੇ ਹੁੰਦੇ ਸੀਗੇ।
ਹੂੰ ਹੂੰ
ਉਸ ਤੋਂ ਬਾਅਦ ਫਿਰ ਕਾਲਜ ਦੇ ਵਿੱਚ ਆਏ ਸੀਗੇ, ਪਹਿਲੀ ਸਟੇਜ ਲੱਗੀ ਸੀਗੀ, ਪ੍ਰਿੰਸੀਪਲ ਸਾਹਿਬਾਨ ਨੇ ਲਵਾਈ ਸੀ, ਪਰਵਿੰ ਪਰ ਤੱਗੜ ਸਰ ਸੀ ਜਿਹੜੇ, ਉਹਨਾਂ ਨੇ ਵੀ ਬਹੁਤ ਸਪੋਰਟ ਕੀਤੀ ਆਪਣੀ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਹੰਸ ਭਾਅ ਜੀ ਆ ਗਏ ਆਪਣੇ ਜੈਤੋ, ਕੀਬੋਰਡ ਪਲੇਅਰ ਆ, ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਗਏ। ਉਹਨਾਂ ਨੇ ਉਹਨਾਂ ਨਾਲ ਰਹਿੰਦੇ, ਜਗਰਾਤੇ ਲਾਉਂਦੇ ਵਗੈਰਾ ਸੀਗੇ ਜੀ।
ਹੂੰ
ਅਤੇ ਉਹ ਤੋਂ ਬਾਅਦ ਹੁਣ ਆਪਾਂ ਰਿਕਾਰਡਿੰਗ ਸਟੂਡੀਓ ਦਾ ਕੰਮ ਕਰ ਰਿਹਾ ਮੈਂ, ਅਤੇ ਬਾਈ ਪਵਨ ਵੀ ਹੁਣ ਵਧੀਆ ਆਪਣੇ ਨਾਲ ਰਹਿੰਦੇ ਆ, ਦੱਸਦੇ ਵੀ ਆ, ਸਿੱਖਦੇ ਵੀ ਆ ਅਤੇ ਸਿਖਾਉਂਦੇ ਵੀ ਆ।
ਹੂੰ ਹੂੰ ਮਤਲਬ ਕਿ ਕਲਾ ਨੂੰ ਤਾਂ ਤਰਾਸ਼ਣਾ ਹੀ ਪੈਂਦਾ ਤੇ ਲਗਾਤਾਰ ਉਹ ਪ੍ਰੋਸੈਸ ਜਾਰੀ ਹੈ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਗੁਰ ਬਿਨ ਗਿਆਨ ਨਾ ਹੋਏ, ਕਿਉਂਕਿ ਬੰਦੇ ਨੂੰ ਉਹ ਉਹ ਚੀਜ਼ ਬਾਰੇ ਨਹੀਂ ਪਤਾ ਹੁੰਦਾ ਜਿਹੜਾ ਗੁਰੂ ਨੇ ਦੱਸ ਦੇਣਾ ਹੁੰਦਾ।
ਹੂੰ ਹੂੰ
ਅਤੇ ਜ਼ਰੂਰੀ ਹੈ ਵੀ ਕਿਸੇ ਨੂੰ ਪੁੱਛਣਾ ਜ਼ਰੂਰੀ ਨਹੀਂ ਹੁੰਦਾ ਵੀ ਕਿਸੇ ਗੁਰੂ ਕੋਲ ਜਾਓ, ਰਾਹ ਜਾਂਦਾ ਬੰਦਾ ਵੀ ਤੁਹਾਨੂੰ ਕਿਸੇ ਨਾ ਕਿਸੇ ਰਾਹ ਪਾ ਦਿੰਦਾ।
ਹੂੰ ਹੂੰ ਹੁਣ ਆਪਾਂ ਗੱਲਾਂ, ਤੁਹਾਡੀ ਕਲਾ ਦੀ ਤਾਰੀਫ ਤਾਂ ਮੈਂ ਬਹੁਤ ਜ਼ਿਆਦਾ ਕਰਤੀ ਤੇ ਹਜੇ ਤੱਕ ਦਰਸ਼ਕ ਕਹਿਣਗੇ ਵੀ ਹਜੇ ਤੱਕ ਗੀਤ ਨਹੀਂ ਸੁਣਾਇਆ, ਤੇ ਇਹ ਤੇ ਮੈਂ ਕਹਿੰਦਾ ਵੀ ਪਹਿਲਾਂ ਗੀਤ ਹੀ ਸੁਣਾ ਦਿਓ, ਅਗਲੀਆਂ ਗੱਲਾਂ ਬਾਅਦ ਚ ਕਰਦੇ ਹਾਂ।
ਹਾਂਜੀ ਹਾਂਜੀ। ਇੱਕ ਆਪਾਂ ਲੋਕ ਤੱਤ ਲਿਖਿਆ ਸੀਗਾ ਜੀ ਅੱਜ ਦੇ ਮਾਹੌਲ ਦਾ।
ਹੂੰ
ਹੋਏ ਆਂਢ ਤੇ ਗਵਾਂਢ ਆਸ਼ਕੀ ਨੀ ਪੁੱਗਦੀ, ਓ ਮਾੜੀ ਐ ਗਰਾਰੀ ਯਾਰਾ ਦੁੱਗ ਦੁੱਗ ਦੀ, ਜੋ ਲਿਖਿਆ ਏ ਰਾਣਾ ਸੱਚ ਆਖਦਾ, ਆਓ ਬੰਦਾ ਬਸ ਹੁੰਦਾ ਕਿਣਕਾ ਏ ਰਾਖਦਾ। ਜੇ ਆਉਂਦੀ ਨਾ ਚਲਾਉਣੀ ਨਾ ਬੰਦੂਕ ਚੱਕੀ ਦੀ, ਯਾਰ ਘਰੇ ਭੈਣ ਤੇ ਨੀ ਅੱਖ ਰੱਖੀ ਦੀ, ਆਓ ਚੁੱਕੀਏ ਨਾ ਫਾਇਦਾ ਕਦੇ ਸਾਊ ਬੰਦੇ ਦਾ, ਹਾਂ ਮਾੜਾ ਏ ਨਤੀਜਾ ਚਿੱਟੇ ਵਾਲੇ ਧੰਦੇ ਦਾ। ਓ ਫੁਕਰ ਪੁਣੇ ਚ ਨੀ ਫੈਰ ਕੱਢੀ ਦਾ, ਸਹੇਲੀ ਪਿੱਛੇ ਲੱਗ ਕੇ ਨੀ ਵੈਰ ਕੱਢੀ ਦਾ, ਆਓ ਕਦੇ ਵੀ ਗਰੀਬ ਦਾ ਨੀ ਹੱਕ ਮਾਰੀਦਾ, ਕੋਈ ਨਾ ਇਲਾਜ ਵਹਿਮ ਦੀ ਬਿਮਾਰੀ ਦਾ, ਕੋਈ ਖਾਂਦਾ ਨੀ ਉਹ ਛੋਲੇ ਬੇਬੇ ਦੀ ਪੱਠ ਦਾ, ਅੱਜ ਦੇ ਜਵਾਨਾਂ ਨੂੰ ਨਾ ਗੁੜ ਪਚਦਾ, ਆਓ ਜੰਮਦੇ ਬੱਚੇ ਨੂੰ ਮੋਬਾਇਲ ਪਾਲਦਾ, ਹਾਂ ਪਹਿਲਾਂ ਵਾਲਾ ਕਿੱਥੋਂ ਤੂੰ ਪੰਜਾਬ ਭਾਲਦਾ, ਹਾਂ ਪਹਿਲਾਂ ਵਾਲਾ ਕਿੱਥੋਂ ਤੂੰ ਪੰਜਾਬ ਭਾਲਦਾ। Thank you.
ਕਿਆ ਬਾਤ ਹੈ, ਕਿਆ ਬਾਤ ਹੈ। ਅ, ਜਗਸੀਰ, ਅ, ਅ, ਤੇਰੀ ਗਾਇਕੀ ਦਾ ਤਾਂ ਪਤਾ ਸੀ ਤੇ ਅ, ਲਿਖਣ ਦਾ ਨਹੀਂ ਪਤਾ ਸੀ, ਲਿਖਣ ਵੀ ਆਪ ਲੱਗ ਗਿਆ?
ਹਾਂਜੀ ਹਾਂਜੀ, ਸ਼ੁਰੂ ਤੋਂ ਲਿਖਦੇ ਆ, ਜਦੋਂ ਦੇ ਗਾਉਂਦੇ ਆ ਉਦੋਂ ਤੋਂ ਲਿਖਦੇ ਆ ਜੀ।
ਅੱਛਾ, ਤੇ ਅ, ਫਿਰ ਇਹ ਲ- ਲਿਖਾ ਲਿਖਣ ਵੱਲ ਕਿਵੇਂ ਗਏ?
ਹਾਂਜੀ ਹਾਂਜੀ। ਬਸ ਦੁਨੀਆਂਦਾਰੀ ਨੂੰ ਵੇਖ ਕੇ ਗੀਤ ਬਣਦੇ ਜੀ, ਜਿੱਦਾਂ ਦਾ ਮਾਹੌਲ ਹੋ ਜੇ ਉੱਦਾਂ ਦਾ ਗੀਤ ਬਣ ਜਾਂਦੇ ਜੀ।
ਹੂੰ ਹੂੰ ਨਹੀਂ, ਦੁਨੀਆਦਾਰੀ ਇਹੋ ਜਿਹਾ ਕੀ ਵੇਖ ਲਿਆ ਵੀ ਜਿਹੜਾ ਅ, ਸ਼ਾਇਰੀ ਕਰਨੀ ਆ ਗਈ?
ਉਹ ਦੇਖੋ ਜੀ, ਇਹ ਵੀ ਇੱਕ ਗੋਡ ਗਿਫਟਡ ਹੀ ਹੈ, ਹਰੇਕ ਹਰੇਕ ਦੇ ਲਿਖਣ ਦੀ ਵੱਸ ਨਹੀਂ ਹੁੰਦਾ ਜੀ।
ਹੂੰ
ਅਤੇ ਜਿੱਦਾਂ ਦੇਖ ਲਓ ਕੋਈ ਪਿਆਰ ਦੇ ਵਿੱਚ ਧੋਖੇ ਮਿਲਦੇ ਆ ਜਾਂ ਪੰਜਾਬ ਦੇ ਵਿੱਚ ਜੋ ਵਿਵਹਾਰ ਚੱਲ ਰਿਹਾ ਉਹਦੇ ਅਕੋਰਡਿੰਗ ਗੀਤ ਬਣਦੇ ਆ ਜੀ।
ਹੂੰ ਧੋਖੇ ਨੇ ਕਾ ਬਣਾਤਾ ਸ਼ਾਇਰ?
ਨਹੀਂ ਜੀ, ਉਹ ਤਾਂ ਨਹੀਂ ਕੋਈ ਗੱਲ, ਧੋਖੇ ਨਾਲ ਬਣ ਵੀ ਜਾਂਦੇ ਜੀ। ਬੰਦਾ ਠੋਕਰਾਂ ਖਾ ਕੇ ਸਿੱਖਦਾ ਬਈ, ਬੰਦਾ ਉਹ ਨਹੀਂ ਸਿੱਖਦਾ ਜੀ।
ਹੂੰ
ਇਹ ਜਿੰਨਾ ਬੰਦਾ ਕਿਸੇ ਤੋਂ ਗਾਂਹ ਜਿਹੜਾ ਬੰਦਾ ਆਪਾਂ ਨੂੰ ਧੋਖਾ ਦਿੰਦਾ ਜਾਂ ਕੋਈ ਵੀ ਹੈ, ਬੰਦਾ ਉੱਥੋਂ ਸਿੱਖਦਾ।
ਹੂੰ ਆ ਇਕੱਲਾ ਕੁੜੀ ਵਾਲੇ ਮਾਮਲੇ 'ਚ ਨਹੀਂ, ਹੋਰ ਬਥੇਰੇ ਰਿਸ਼ਤਿਆਂ 'ਚ ਧੋਖੇ ਮਿਲਦੇ ਆ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਬਥੇਰੇ ਯਾਰ ਬੇਲੀ ਵੀ ਆ, ਯਾਰ ਮਾਰ ਕਰਦੇ ਆ ਜਾਂ ਮਤਲਬ ਕਿ ਹੋਰ ਵੀ ਆ, ਬਸ ਇੱਥੋਂ ਸਿੱਖਦਾ ਕਹਿੰਦਾ ਵਾ।
ਹੂੰ ਜਦੋਂ ਦਿਲ ਟੁੱਟਦਾ ਫਿਰ ਕੋਈ ਕੁਛ ਕਰ ਤਾਂ ਸਕਦਾ ਨਹੀਂ, ਫਿਰ ਲਾਈਨਾਂ ਜੋੜਨ ਦੀ ਕੋਸ਼ਿਸ਼ ਕਰਦਾ ਬੰਦਾ।
ਲਾਈਨਾਂ ਜੁੜਦੀਆਂ। ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਹੂੰ ਹੋਰ ਹੋਰ ਅ, ਜਿਵੇਂ ਕਹਿੰਦੇ ਆ ਵੀ ਜੇ ਆਪਾਂ ਤੁਸੀਂ ਗੱਲ ਕੀਤੀ ਵੀ ਪ੍ਰਮੋਸ਼ਨ ਤੇ ਆ ਸਾਰਾ ਗਾਇਕੀ ਦਾ ਤੇ ਲੇਖਣੀ ਦਾ ਵੀ, ਅ, ਪੈਸਾ ਅ, ਕਿੰਨਾ ਕੁ ਮੈਟਰ ਕਰਦਾ ਹੈ
ਬਹੁਤ ਜ਼ਿਆਦਾ ਜੀ,
ਅੱਜ ਦੇ ਸੋਸ਼ਲ ਮੀਡੀਆ ਦੇ ਟਾਈਮ 'ਚ?
ਬਹੁਤ ਜ਼ਿਆਦਾ ਹੀ। ਪੈਸਾ ਬਹੁਤ ਜ਼ਰੂਰੀ ਆ। ਉਹ ਕਿਸਮਤ ਦੀ ਗੱਲ ਹੁੰਦੀ ਹੈ, ਕਈ ਕਈਆਂ ਦੀਆਂ ਰੀਲਾਂ ਵਾਇਰਲ ਹੋ ਜਾਂਦੀਆਂ ਜੀ ਅਤੇ ਉਹਨਾਂ ਦੇ ਫੋਲੋਵਰ ਵੱਧ ਜਾਂਦੇ ਆ, ਵਿਊ ਵੱਧ ਜਾਂਦੇ ਆ, ਟਾਈਮਿੰਗ ਵੱਧ ਜਾਂਦੀ ਹੈ ਨਾ ਜੀ।
ਹੂੰ ਹੂੰ
ਅਤੇ ਇਹ ਸੋਸ਼ਲ ਮੀਡੀਆ 'ਤੇ ਵਾਇਰਲ ਹੋਣਾ ਵੀ ਬਹੁਤ ਵੱਡੀ ਗੱਲ ਆ।
ਹੂੰ
ਟਾਈਮ ਜ਼ਰੂਰੀ ਆ, ਟਾਈਮ ਦੇਣਾ ਜ਼ਰੂਰੀ ਹੈ ਜੀ।
ਹੂੰ
ਅਤੇ ਜਿਹੜਾ ਬੰਦਾ ਸੋਸ਼ਲ ਮੀਡੀਆ 'ਤੇ ਹੋ ਗਿਆ ਕਾਮਯਾਬ, ਉਹ ਮਤਲਬ ਕਿ ਆਲਮੋਸਟ ਨਹੀਂ ਆ।
ਹੂੰ ਹੂੰ ਸੋਸ਼ਲ ਮੀਡੀਆ 'ਤੇ ਵੀ ਤੁਸੀਂ ਬਹੁਤ ਐਕਟਿਵ ਹੋ, ਤੁਸੀਂ ਅਕਸਰ ਹੀ ਆਪਣੀ ਹੈ ਨਾ ਗਾਇਕੀ ਨੂੰ ਉਹ ਕਰਦੇ ਰਹਿੰਦੇ ਹੋ। ਕੀ ਕਾਰਨ ਲੱਗਦਾ ਵੀ ਉਹ ਵੀ ਇੰਨਾ ਕਿਉਂ ਨਹੀਂ ਮੁਕਾਮ ਉੱਪਰ ਨੂੰ ਜਾ ਰਿਹਾ?
ਉਹ ਖੁਦ ਆਪਾਂ ਕਿਸੇ 'ਤੇ ਕਮੀਆਂ ਨਹੀਂ ਕੱਢ ਸਕਦੇ, ਖੁਦ ਮੇਰੇ 'ਤੇ ਵੀ ਬਹੁਤ ਕਮੀਆਂ।
ਹੂੰ
ਮੈਂ ਵੀਡੀਓ ਪਾਉਂਦਾ ਹੁੰਦਾ, ਵੀਡੀਓ ਪਾਤੀ ਬਸ ਹਫ਼ਤੇ 'ਚ ਪਾਤੀਆਂ, ਉਹ ਤੋਂ ਬਾਅਦ ਮੇਰਾ ਮਾਇੰਡ ਹੋਰ ਪਾਸੇ ਚੱਲ ਜਾਂਦਾ, ਕਿਉਂਕਿ ਮੈਂ ਫਿਲਮ ਵੀ ਪ੍ਰੋਡਕਸ਼ਨ ਦਾ ਕੰਮ ਵੀ ਤੋਰ ਲਿਆ ਨਾ, ਵੀ ਹੁਣ ਕੋਈ ਫਿਲਮ ਆਉਂਦੀ ਆਪਾਂ ਨੂੰ ਪ੍ਰੋਡਕਸ਼ਨ ਦਾ ਕੰਮ ਮਿਲ ਜਾਂਦਾ, ਵੀ ਕਰਾਊਡ ਦੇਣਾ ਜਾਂ ਮਤਲਬ ਕਿ ਕੋਈ ਚੀਜ਼ ਪ੍ਰੋਵਾਈਡ ਕਰਨੀ।
ਹੂੰ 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 ਜੈਤੋ ਤਾਂ ਬਹੁਤ ਜ਼ਿਆਦਾ ਫਿਲਮਾਂ ਦੀ ਸ਼ੂਟਿੰਗ ਹੋਣ ਲੱਗ ਗਈ ਹੈ ਨਾ, ਮੈਨੂੰ ਲੱਗਦਾ ਉੱਥੇ ਤੁਸੀਂ ਕੰਮ ਕਰਦੇ ਰਹਿੰਦੇ ਹੋ।
ਅਤੇ ਹਾਂਜੀ ਹਾਂਜੀ, ਜੈਤੋ ਜਿੰਨੀਆਂ ਫਿਲਮਾਂ ਹੁੰਦੀਆਂ ਆਪਾਂ ਨੂੰ ਚਲੋ ਮਹਾਰਾਜ ਦੀ ਕਿਰਪਾ ਨਾਲ ਫੋਨ ਆ ਜਾਂਦਾ ਜੀ, ਅਤੇ ਉਹਨਾਂ ਵਿੱਚ ਆਪਾਂ ਪ੍ਰੋਡਕਸ਼ਨ ਦਾ ਕੰਮ ਤੋਰ ਲੈਂਦੇ ਹਾਂ ਜੀ।
ਹੂੰ
ਅਤੇ ਵਧੀਆ ਮਹਾਰਾਜ ਦੀ ਕਿਰਪਾ ਨਾਲ ਰਿਲੇਸ਼ਨ ਵੀ ਬਣ ਗਿਆ ਜੀ, ਅਤੇ ਘੱਟੋ ਘੱਟ ਪੰਦਰਾਂ ਵੀਹ ਕੁ ਫਿਲਮਾਂ ਹੋ ਗਈਆਂ ਆਪਣੇ ਅੰਡਰ ਪੰਜਾਬੀ ਵਿੱਚ।
ਹੂੰ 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 ਕਿਹੜੀਆਂ ਕਿਹੜੀਆਂ ਫਿਲਮਾਂ 'ਚ ਤੁਸੀਂ ਪ੍ਰੋਡਕਸ਼ਨ ਦਾ ਕੰਮ ਕੀਤਾ?
ਵਾਈਟ ਪੰਜਾਬ ਸੀਗੀ ਜੀ, ਅਤੇ ਉਹਦੇ 'ਚ ਤਾਂ ਮੈਂ ਥੋੜ੍ਹਾ ਹੀ ਕੀਤਾ ਸੀਗਾ। ਹੁਣ ਪਿੱਛੇ ਜੇ ਪਿੰਜਰਾ ਮੂਵੀ ਕੀਤੀ ਹੈ ਜੀ, ਅਤੇ ਹੁਣ ਕਰਾਰ ਖਾਂ ਫਿਲਮ ਆ ਰਹੀ ਆ, ਉਹਦੇ 'ਚ ਵੀ ਪ੍ਰੋਡਕਸ਼ਨ ਦਾ ਕੰਮ ਕੀਤਾ ਸੀਗਾ ਜੀ।
ਹੂੰ ਹੂੰ
ਮੈਡਲ ਫਿਲਮ ਕੀਤੀ ਹੈ, ਉਹਦੇ 'ਚ ਪ੍ਰੋਡਕਸ਼ਨ ਦਾ ਕੰਮ ਸੀਗਾ ਜੀ, ਕਰਾਊਡ ਦਾ ਕਾਫੀ ਆਪਣਾ ਕਰਾਊਡ ਪ੍ਰੋਵਾਈਡ ਪ੍ਰੋਵਾਈਡ ਕੀਤਾ।
ਹੂੰ
ਇੱਕ ਬਿਗ ਬੋਸ ਵਿਨਰ ਹੈ ਜੀ ਗੌਹਰ ਖਾਂ, ਉਹਨਾਂ ਦੀ ਮੂਵੀ ਵਿੱਚ ਵੀ ਆਪਾਂ ਕਰਾਊਡ ਦਾ ਕੰਮ ਕੀਤਾ ਸੀਗਾ ਜੀ।
ਹੂੰ
ਹੋਰ ਰਾਹੁਲ ਦੇਵ ਭਾਜੀ ਦੀ ਫਿਲਮ ਆਈ ਸੀਗੀ ਓਪਰੇਸ਼ਨ ਪਰਿੰਦੇ, ਉਹਨੇ ਕਾਫੀ ਫਿਲਮਾਂ ਨੇ, ਉਹਨਾਂ ਦੇ ਵਿੱਚ ਆਪਾਂ ਕੰਮ ਕੀਤਾ ਸੀ, ਵੀ ਸਿੱਖਣ ਨੂੰ ਬਹੁਤ ਕੁਛ ਮਿਲਿਆ।
ਹੂੰ ਹੂੰ ਤੇ ਇਹ ਕਿਹੜੇ ਕਿਹੜੇ ਗੌਹਰ ਖਾਨ, ਰਾਹੁਲ ਦੇਵ ਤੋਂ ਬਿਨਾਂ ਹੋਰ ਕਿਹੜੇ ਕਿਹੜੇ ਕਲਾਕਾਰਾਂ ਨਾਲ ਕੰਮ ਕਰ ਲਿਆ ਤੁਸੀਂ?
ਹਾਂਜੀ ਹਾਂਜੀ, ਕਾਕਾ ਜੀ, ਕਾਲੇ ਜਿਹੇ ਲਿਬਾਸ ਸੁਣੇ ਹੋਊ, ਕਾਕਾ ਹੋ ਗਿਆ ਜੀ।
ਹੂੰ ਹੂੰ
ਅਤੇ ਮੈਡਲ ਫਿਲਮ ਦੇ ਵਿੱਚ ਸੀਗਾ ਜੈ ਰੰਧਾਵਾ ਭਾਜੀ, ਦੇਵ ਖਰੋੜ ਨਾਲ ਵੀ ਹੈਗਾ ਜੀ।
ਹੂੰ
ਅਤੇ ਵੀ ਹੁਣ ਤਾਂ ਚੇਤਾ ਹੀ ਭੁੱਲਿਆ ਪਿਆ ਕਿਹੜੇ ਕਿਹੜੇ ਆ, ਵੈਸੇ ਕੀਤਾ ਜੀ ਆਪਾਂ ਕੰਮ।
ਹੂੰ ਨਹੀਂ, ਸ਼ਾਇਦ ਮੈਂ ਬਲੈਕੀਆ ਦੇਖ ਰਿਹਾ ਸੀ, ਬਲੈਕੀਆ ਟੂ ਦੇ ਵਿੱਚ ਤੁਸੀਂ ਸੀਗੇ ਦੇਵ ਖਰੋੜ ਨਾਲ, ਸ਼ਾਇਦ ਮੈਨੂੰ ਲੱਗਦਾ ਸੀਨ ਜੀ, ਮੈਂ ਕੱਲ੍ਹ ਪਰਸੋਂ ਹੀ ਦੇਖੀ ਹੈ ਜੀ ਫਿਲਮ।
ਨਹੀਂ, ਉਹਦੇ 'ਚ ਨਹੀਂ ਆਪਾਂ ਪ੍ਰੋਡਕਸ਼ਨ ਦਾ ਕੰਮ ਨਹੀਂ ਕੀਤਾ ਸੀ, ਉਹ ਮੇਰੀ ਪਹਿਲੀ ਫਿਲਮ ਸੀ, ਮੈਨੂੰ ਕਿਸੇ ਬੰਦੇ ਨੇ ਬੁਲਾਇਆ ਸੀਗਾ ਅਤੇ ਉਹਦੇ ਥਰੂ ਗਏ ਸੀਗੇ।
ਅੱਛਾ।
ਚਲੋ ਉੱਥੋਂ ਹੀ ਪਹਿਲੀ ਸ਼ੁਰੂਆਤ ਹੋਈ, ਕਿਉਂਕਿ ਪਰਮਾਤਮਾ ਪਹਿਲੀ ਪੌੜੀ ਦਿਖਾਉਂਦਾ, ਫਿਰ ਗਾਂਹ ਵਾਲੀਆਂ ਪੌੜੀਆਂ ਚੜ੍ਹਨ ਨੂੰ ਮਿਲਦੀਆਂ।
ਹੂੰ ਹੂੰ
ਅਤੇ ਉਹ ਬਲੈਕ ਮੇਰੀ ਪਹਿਲੀ ਫਿਲਮ ਸੀਗੀ ਵੀ ਮੈਂ ਕੰਮ ਕੀਤਾ।
ਹੂੰ ਅਜੇ ਅਜੇ ਕੰਮ ਕਰ ਐਕਟਿੰਗ ਦਾ ਵੀ ਫਿਰ ਤਾਂ ਸ਼ੌਂਕ ਬਣ ਗਿਆ ਹੋਣਾ।
ਹਾਂਜੀ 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 ਹਾਂਜੀ, ਐਕਟਿੰਗ ਕਰਦੇ ਹਾਂ ਜੀ ਆਪਾਂ, ਅਤੇ ਮਹਾਰਾਜ ਦੀ ਕਿਰਪਾ ਨਾਲ ਦੇ ਦਿੰਦਾ ਸੀਨ।
ਹੂੰ
ਪ੍ਰੋਡਕਸ਼ਨ ਵਾਲੇ ਬੰਦੇ ਨੂੰ ਤਾਂ ਜ਼ਿਆਦਾ ਪਹਿਲ ਹੁੰਦੀ ਹੈ ਵੀ ਯਾਰ ਪ੍ਰੋਡਕਸ਼ਨ ਦਾ ਬੰਦਾ, ਇਹਨੂੰ ਪਹਿਲ ਦਈਏ।
ਹੂੰ
ਅਤੇ ਕਰਾਊਡ ਹੁੰਦਾ, ਆਪਾਂ ਕਰਾਊਡ ਨਹੀਂ ਕਰਦੇ, ਆਪਾਂ ਨੂੰ ਕੋਈ ਵਧੀਆ ਸੀਨ ਦੇ ਦੇਵੇ, ਡਾਇਲੋਗ ਜਾਂ ਚਲੋ ਡਾਇਲੋਗ ਵੀ ਨਹੀਂ, ਜਦੋਂ ਫਰੈਂਡ 'ਤੇ ਹੋਵੇ ਆਪਾਂ ਕਰ ਲਈਦਾ।
ਹੂੰ ਚਲੋ ਹੌਲੀ ਹੌਲੀ ਹੋ ਜਾਊਗਾ। ਤੇ ਜਿਵੇਂ ਆਪਾਂ ਹੁਣ ਅਗਲੀ ਗੱਲਾਂ ਵੱਲ ਵਧੀਏ, ਉਸ ਤੋਂ ਪਹਿਲਾਂ ਇੱਕ ਗੀਤ ਹੋਰ ਸੁਣਾਓ।
ਇੱਕ ਜੀ ਆਪਾਂ ਮੈਂ ਖੁਦ ਆਪਦੇ ਪਿੰਡ 'ਤੇ ਗੀਤ ਲਿਖਿਆ ਹੋਇਆ ਜੀ, ਕਾਸਮ ਭੱਟੀ ਵਾਲਾ ਵੀ, ਕਿਉਂਕਿ ਮੈਂ ਪਿੰਡ ਛੱਡੇ ਨੂੰ ਮੈਨੂੰ ਸੱਤ ਅੱਠ ਸਾਲ ਹੋ ਗਏ, ਪਰ ਮੈਥੋਂ ਭੁੱਲਿਆ ਨਹੀਂ ਜਾਂਦਾ, ਕਿਉਂਕਿ ਉੱਥੇ ਬਹੁਤ ਯਾਦਾਂ ਜੁੜੀਆਂ।
ਹੂੰ ਹੂੰ
ਉਹ ਇੱਦਾਂ ਲਿਖਿਆ ਸੀਗਾ। ਮੇਰਾ ਪਿੰਡ ਕਾਸਮ ਪੱਟੀਆ, ਜਿੱਥੇ ਜ਼ਿੰਦਗੀ ਬਾਈ ਸਾਲ ਕੱਟੀਆ, ਉੱਥੇ ਕਈ ਯਾਦਾਂ ਨੇ ਜੁੜੀਆਂ ਏ, ਉੱਥੇ ਅੱਜ ਵੀ ਕੇਵਲੀ ਦੀ ਹੱਟੀਆ।
ਉੱਥੇ ਸਕੂਲ ਸਰਕਾਰੀ ਸੀ, ਜਿੱਥੇ ਪੱਕੇ ਮੇਰੇ ਆੜੀ ਸੀ। ਛੋਟੀ ਜਿਹੀ ਗੱਲ ਤੇ ਲੜਦੇ ਸੀ, ਪਰ ਇਕੱਠੇ ਬਹਿ ਬਹਿ ਪੜ੍ਹਦੇ ਸੀ। ਅੱਜ ਵੀ ਉੱਦਾਂ ਹੀ ਦਿਸਦੇ ਨੇ ਪੋਚ ਦੇ ਦੂਏ ਵਾਲੀ ਫੱਟੀ ਆ। ਮੇਰਾ ਪਿੰਡ ਕਾਸਮ ਪੱਟੀ ਆ, ਜਿੱਥੇ ਜ਼ਿੰਦਗੀ ਬਾਈ ਸਾਲ ਕੱਟੀ ਆ। ਉੱਥੇ ਕਈ ਯਾਦਾਂ ਨੇ ਜੁੜੀਆਂ ਏ, ਉੱਥੇ ਅੱਜ ਵੀ ਕੇਵਲੀ ਦੀ ਹੱਟੀ ਆ। Thank you.
ਕੀ ਬਾਤ ਹੈ। ਪ- ਪਿੰਡ ਅ, ਕਹਿੰਦੇ ਵੀ ਬੰਦੇ ਚੋਂ ਅ, ਪਿੰਡ ਨਹੀਂ ਨਿਕਲਦਾ ਹਨਾ, ਬੰਦਾ ਪਿੰਡੋਂ ਨਿਕਲ ਜਾਂਦਾ।
ਬਸ ਜੀ, ਜਿੱਥੇ ਬੰਦੇ ਦਾ ਜਨਮ ਹੋਵੇ ਨਾ ਜੀ, ਅਤੇ ਉਹ ਬੰਦਾ ਨਹੀਂ ਭੁੱਲ ਸਕਦਾ।
ਹੂੰ
ਜਿਹੜਾ ਬੰਦਾ ਭੁੱਲ ਗਿਆ ਉਹ ਬੰਦਿਆਂ 'ਚ ਨਹੀਂ, ਅਤੇ ਆਪਣੇ ਤੋਂ ਨਹੀਂ ਭੁੱਲਿਆ ਜਾਂਦਾ ਜੀ, ਪਿੰਡ ਪਿੰਡ ਹੀ ਹੈ ਜੀ।
ਹੂੰ ਹੂੰ ਅ, ਆਪਾਂ ਮੈਂ ਅ, ਅ, ਗੱਲ ਕਰ ਰਹੇ ਸੀਗੇ ਤੁਹਾਡੀ, ਤੁਸੀਂ ਅ, ਲੇਖਕ ਵੀ ਹੋ, ਤੁਸੀਂ ਅ, ਗਾਇਕ ਵੀ ਹੈਗੇ ਹੋ। ਅ, ਕੀ ਲੱਗਦਾ ਹੈ ਵੀ ਅ, ਅ, ਲੇਖਣੀ ਵੱਲ ਅੱਜ ਦੇ ਜਿੰਨੇ ਵੀ ਗਾਇਕ ਆ ਸਾਰੇ ਲੇਖਣ ਲਿਖਦੇ ਵੀ ਹੈ, ਕਿਤੇ ਇਹ ਤਾਂ ਨਹੀਂ ਵੀ ਅ, ਚੰਗੇ ਲੇਖਕ ਨਵੇਂ ਗਾਇਕਾਂ ਨੂੰ ਅ, ਅ, ਗੀਤ ਨਹੀਂ ਦਿੰਦੇ, ਤਾਂ ਕਰਕੇ ਇਹ ਇਹ ਹੁੰਦਾ ਵੀ ਅੱਜ ਦੇ ਸਾਰੇ ਗਾਇਕ ਲੇਖਕ ਵੀ ਬਣਦੇ ਜਾਂਦੇ ਆ?
ਕਈ ਵਾਰੀ ਇੱਦਾਂ ਹੁੰਦਾ ਜੀ, ਕਈ ਬੰਦਾ ਗੀਤ ਲਿਖ ਲੈਂਦਾ, ਉਹਨੂੰ ਐਂ ਹੁੰਦਾ ਵੀ ਚੱਲ ਯਾਰ ਗੀਤ ਲਿਖਿਆ ਐਡਾ ਘੈਂਟ ਲਿਖਿਆ ਗਿਆ।
ਹੂੰ
ਚਲੋ ਕਈ ਬੰਦੇ ਗੀਤ ਤਾਂ ਨਹੀਂ ਦਿੰਦੇ ਯਾਰ ਵੀ ਜਿਹੜੇ ਵੱਡੇ ਸਿੰਗਰ ਉਹ ਤਾਂ ਪੈਸੇ ਮੰਗਦੇ ਆ ਜੀ, ਹੈ ਨਾ।
ਹੂੰ
ਜਿਹੜਾ ਹੁਣ ਵੀ ਛੋਟਾ ਜਿਹੜਾ ਬੰਦਾ ਸਿੰਗਰ, ਸੋਰੀ ਲੇਖਕ ਗਾਣਾ ਲਿਖਦਾ, ਉਹ ਕਈ ਇੱਦਾਂ ਵੀ ਹੁੰਦਾ ਯਾਰ ਵੀ ਇਹ ਐਡਾ ਘੈਂਟ ਗਾਣਾ ਲਿਖਿਆ ਮੈਂ ਯਾਰ, ਜੇ ਉਹਨੂੰ ਦਿੱਤਾ ਉਹ ਹਿੱਟ ਹੋ ਜਾਊਗਾ ਅਤੇ ਮੈਂ ਕਿਉਂ ਨਹੀਂ ਗਾ ਸਕਦਾ।
ਹੂੰ ਹੂੰ
ਇਸੇ ਕਰ ਇਸੇ ਕਰਕੇ ਵੀ ਨਹੀਂ ਗੀਤ ਦਿੰਦੇ ਕਈ ਬੰਦੇ।
ਹੂੰ ਨਹੀਂ, ਜਿਵੇਂ ਅ, ਅ, ਹੁਣ ਪੂਰੇ ਨਾਮਵਰ ਅ, ਅ, ਜਿਹੜੇ ਲੇਖਕ ਹੈ, ਉਹ ਨਵੇਂ ਮੁੰਡਿਆਂ ਨੂੰ ਕਹਿ ਦਿੰਦੇ ਵੀ ਜਾਂ ਤਾਂ ਬਹੁਤ ਪੈਸਾ ਮੰਗ ਲੈਂਦੇ ਆ ਤੇ ਜਾਂ ਉਹ ਕਹਿ ਦਿੰਦੇ ਵੀ ਅਸੀਂ ਤਾਂ ਗੀਤ ਹੀ ਨਹੀਂ ਦਿੰਦੇ, ਇਹ ਹੁੰਦਾ?
ਹਾਂਜੀ ਬਿਲਕੁਲ, ਕਈ ਬੰਦਿਆਂ 'ਚ ਵੀ ਐਟੀਟਿਊਡ ਵੀ ਕਈ ਹੁੰਦਾ ਯਾਰ ਆਪਾਂ ਗੀਤ ਲਿਖਿਆ ਆਪਾਂ ਕਿਸੇ ਨੂੰ ਕਿਉਂ ਦਈਏ, ਆਪਾਂ ਆਪ ਗਾਵਾਂਗੇ।
ਹੂੰ ਹੂੰ
ਪਰ ਇੰਨੇ ਜੋਗੇ ਕਈ ਹੁੰਦੇ ਵੀ ਨਹੀਂ ਹੈ ਨਾ ਵੀ, ਕਿਉਂਕਿ ਗੀਤ ਕਰਨ ਵਾਸਤੇ ਵੀ ਮਿਹਨਤ ਜ਼ਰੂਰੀ ਹੈ।
ਹੂੰ
ਕਿਉਂਕਿ ਆ ਪੈਸਾ ਲਓ, ਚਲੋ ਮੰਨ ਕੇ ਚੱਲ ਚਲੋ ਆਪਣੇ ਏਰੀਏ 'ਚ ਘੱਟੋ ਘੱਟ ਵੀਹ ਪੱਚੀ ਹਜ਼ਾਰ ਰੁਪਏ ਗੀਤ ਦਾ ਲੈਂਦੇ ਆ, ਜੋ ਵੀਹ ਪੱਚੀ ਹਜ਼ਾਰ ਰੁਪਇਆ ਗੀਤ ਲਾ ਕੇ ਵੀ ਮਿਹਨਤ ਨਹੀਂ ਕਰਦੇ ਫਿਰ ਕੋਈ ਫਾਇਦਾ ਨਹੀਂ ਉਹਨਾਂ ਦਾ।
ਹੂੰ ਤੇ ਤੁਹਾਡੇ ਤੋਂ ਐ- ਐਸਾ ਹੈ ਕਿ ਵੀ ਤੁਹਾਡੇ ਵੱਡੇ ਗਾਇ ਤੁਸੀਂ ਗਾਇਕਾਂ ਕੋਲੇ ਗਏ ਹੋ ਤੇ ਵੱਡੇ ਵੱਡੇ ਗਾਇਕਾਂ ਨੇ ਕਿਹਾ ਹੋਵੇ ਪੈਸੇ ਦੇ ਦੇ ਅਸੀਂ ਗਾ ਦਿਆਂਗੇ?
ਨਹੀਂ ਜੀ, ਆਪਾਂ ਕਿਸੇ ਕਿਸੇ ਦੇ ਤਰਲੇ ਮਿੰਨਤਾਂ ਨਹੀਂ ਕੱਢੀਆਂ ਜੀ, ਕਿਉਂਕਿ ਆਪਾਂ ਨੂੰ ਆਪਣੀ ਮਿਹਨਤ ਬੋਲਦੀ ਆ, ਆਪਾਂ ਕੁਛ ਕਰਾਂਗੇ।
ਅੱਛਾ। ਹੂੰ
ਮੈਂ ਐਟੀਟਿਊਡ ਨਹੀਂ ਆਪਣੇ 'ਚ ਵੀ ਜਿਹੜੇ ਕਹਿ ਰਹੇ, ਪਰ ਕਿਸੇ ਦੀ ਅੱਗੇ ਹੱਥ ਫੈਲਾਉਣ ਦੀ ਬਜਾਏ ਆਪ ਮਿਹਨਤ ਕਰੋ, ਕਿਉਂਕਿ ਅੱਜ
ਹੂੰ ਤੁਸੀਂ ਤਾਂ ਸਗੋਂ ਫਿਲਮਾਂ 'ਚ ਮਿ- ਮਿਲਦੇ ਹੋਵੋਗੇ ਵ- ਗਾਇਕਾਂ ਨੂੰ ਵੀ, ਵੱਡਿਆਂ ਵੱਡੇ ਕਲਾਕਾਰਾਂ ਨੂੰ ਵੀ, ਤੁਸੀਂ ਤਾਂ ਦਿਖਾ ਸਕਦੇ ਹੋ ਮੇਰਾ ਗੀਤ ਗਾ ਦਿਓ।
ਨਹੀਂ ਅੱਜ ਕੱਲ੍ਹ ਇੱਦਾਂ ਕੋਈ ਨਹੀਂ ਸੁਣਦਾ ਜੀ, ਸੁਣਾ ਵੀ ਦੇਵਾਂਗੇ ਪਰ ਹਰੇਕ ਬੰਦੇ ਨੂੰ ਆਪਦੀ ਆਪਦੀ ਪਈ ਹੈ ਵੀ ਮੈਂ ਅੱਗੇ ਜਾਵਾਂ, ਮੈਂ ਅੱਗੇ ਜਾਵਾਂ।
ਹੂੰ ਹੂੰ
ਪਰ ਮੈਂ ਹਜੇ ਤੱਕ ਆਪਦੀ ਆਪਦਾ ਜਿਹੜੇ ਗੀਤ ਹੈਗੇ ਆ ਰਿਕਾਰਡਿੰਗ ਕਰਵਾਏ, ਮੈਂ ਕਿਸੇ ਨੂੰ ਸੁਣਾਉਂਦਾ ਨਹੀਂ ਗਾ ਵੀ ਨਾ ਹੀ ਮੈਂ ਕਹਾਂ ਯਾਰ ਵੀ ਇੱਦਾਂ ਜਿਹੜਾ ਬੰਦਾ ਹੁੰਦਾ ਵੀ ਉਹਨਾਂ ਸਾਹਮਣੇ ਆਪਣੀ ਕਲਾ ਨੂੰ ਪੇਸ਼ ਕਰੋ, ਵੀ ਜਿਹਨੂੰ ਚੰਗਾ ਲੱਗਿਆ ਉਹ ਤੁਹਾਡੀ ਬਾਂਹ ਫੜ ਲੂਗਾ।
ਹੂੰ ਹੂੰ
ਅਦਰਵਾਈਜ਼ ਜੇ ਆਪਾਂ ਮਿਹਨਤਾਂ ਕਰੀਏ ਤਾਂ ਬਈ ਸਾਡਾ ਹੱਥ ਹੱਥ ਫੜ ਲਓ ਸਾਡਾ, ਐਂ ਕੋਈ ਨਹੀਂ ਫੜਦਾ।
ਹੂੰ ਹੂੰ ਐਵੇਂ ਉਹ ਜਲੀਲ ਹੋਣਾ ਹੀ ਹੈ।
ਇਹ ਰਿਐਲਿਟੀ ਹੈ, ਜਲੀਲ ਹੋਣਾ ਰਿਐਲਿਟੀ ਹੈ, ਕੋਈ ਨਹੀਂ ਕਿਸੇ ਦਾ ਹੱਥ ਫੜਦਾ ਹੈਗਾ।
ਹੂੰ
ਇਹ ਮਹਾਰਾਜ ਵੱਲੋਂ ਕੋਈ ਫਰਿਸ਼ਤਾ ਹੀ ਹੁੰਦਾ ਜਿਹੜਾ ਬੰਦਾ ਕਿਸੇ ਦਾ ਹੱਥ ਫੜ ਲਏ, ਪਰ ਅਦਰਵਾਈਜ਼ ਨਹੀਂ।
ਹੂੰ ਅਗਲਾ ਕੀ ਟਾਰਗੇਟ ਹੈ ਜ਼ਿੰਦਗੀ ਦਾ, ਕਿੱਥੇ ਕੁ ਤੱਕ ਜਗਸੀਰ ਆਪਣੇ ਆਪ ਨੂੰ ਦੇਖਣਾ ਚਾਹੁੰਦਾ ਅਗਲੇ ਆਉਣ ਵਾਲੇ ਦੋ ਚਾਰ ਸਾਲਾਂ 'ਚ?
ਇਹ ਤਾਂ ਦੇਖੋ ਜੀ ਆਪਣੀ ਸੋਚਣੀ ਆ, ਜਿੱਦਾਂ ਆਪਾਂ ਸੋਚਾਂਗੇ ਉੱਦਾਂ ਦਾ ਬਣਾਂਗੇ। ਕਈ ਬੰਦੇ ਉੱਦਾਂ ਦਾ ਸੋਚਦੇ ਆ, ਉਹ ਉਹ ਜਿਹੀ ਲਾਈਨ 'ਚ ਚੱਲ ਜਾਂਦੇ ਆ, ਪਰ ਮੇਰੀ ਸੋਚ ਕੀ ਹੈ ਵੀ ਮੈਂ ਇੱਕ ਚੰਗਾ ਆਰਟਿਸਟ ਬਣਾ, ਵੀ ਚੰਗਾ ਆਰਟਿਸਟ ਬਣਨ ਦੇ ਨਾਲ ਨਾਲ ਮਿਊਜ਼ਿਕ ਡਾਇਰੈਕਟਰ ਵੀ ਮੈਂ ਚੰਗਾ ਬਣਾ ਜੀ, ਅਤੇ ਨਾਲ ਫਿਲਮਾਂ ਦਾ ਕੰਮ ਵੀ ਕਰਦਾ ਮੈਂ ਜੀ।
ਹੂੰ ਹੂੰ ਹੂੰ
ਅਤੇ ਬਸ ਪਰਮਾਤਮਾ ਇੰਨੇ ਕੀ ਜੋਗਾ ਕਰਦੇ ਵੀ ਆਪਾਂ ਜਿਹੜੇ ਜਿਹੜੇ ਬੇਸਹਾਰਾ ਉਹਨਾਂ ਦਾ ਸਹਾਰਾ ਬਣ ਸਕੀਏ, ਹੋਰ ਆਪਾਂ ਨੂੰ ਕੁਛ ਨਹੀਂ ਪਰਮਾਤਮਾ ਅੱਗੇ।
ਹੂੰ
ਨਾਮ ਤਾਂ ਚਲੋ ਠੀਕ ਹੈ ਜੀ, ਆਪਾਂ ਜਿੱਦਾਂ ਮਿਹਨਤ ਕਰਾਂਗੇ, ਜਿੱਦਾਂ ਦਾ ਆਪਾਂ ਕੰਮ ਕਰਾਂਗੇ ਹੈ ਨਾ, ਚੰਗੇ ਕੰਮ ਕਰਾਂਗੇ, ਉੱਦਾਂ ਦਾ ਨਾਮ ਬਣਨਾ ਜੀ।
ਹੂੰ ਇੱਕ ਐਂ ਕਦੇ ਐਂ ਹੋਇਆ ਵੀ ਘਰਦਿਆਂ ਨੇ ਕਿਹਾ ਹੋਵੇ ਵੀ ਤੂੰ ਹੁਣ ਆਹ ਕਲਾਕਾਰੀ 'ਚ ਹੀ ਤੁਰਿਆ ਫਿਰਦਾ, ਵੀ ਇਹਦਾ ਕੁਛ ਬਣ ਨਹੀਂ ਰਿਹਾ, ਵੀ ਤੂੰ ਹੁਣ ਕੋਈ ਹੋਰ ਕੰਮ ਕਰ ਲੈ, ਐਂ ਹੋਇਆ?
ਇਹ ਜੀ ਮੈਂ ਜਦੋਂ ਪਹਿਲੀ ਪਹਿਲੀ ਵਾਰ ਮਿਊਜ਼ਿਕ ਸਿੱਖਣ ਲੱਗਿਆ ਸੀ ਇਹ ਅਕੈਡਮੀ 'ਚ, ਡੈਡੀ ਡੈਡੀ ਜੀ ਕਹਿੰਦੇ ਨੇ ਵੀ ਕੁਛ ਨਹੀਂ ਪਿਆ ਇਹੋ ਜਿਹੇ ਕੰਮ 'ਚ, ਵੀ ਤੂੰ ਕੋਈ ਡਿਪਲੋਮਾ ਵਗੈਰਾ ਕਰ ਲਓ, ਇਹਦੇ 'ਚ ਕੁਛ ਨਹੀਂ ਪਿਆ।
ਹੂੰ
ਪਹਿਲੀ ਵਾਰੀ ਮੈਨੂੰ ਦਿੱਤੀ ਸੀ, ਅੱਠ ਸੌ ਫੀਸ ਹੁੰਦੀ ਸੀ ਉਹਨਾਂ ਟਾਈਮ ਟਾਈਮਾਂ 'ਚ, ਦਸ ਸਾਲ ਦਸ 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 ਕੁ ਸਾਲ ਪਹਿਲਾਂ।
ਹੂੰ ਹੂੰ
ਅਤੇ ਉਦੋਂ ਵੀ ਮਤਲਬ ਕਿ ਦੂਸਰੀ ਵਾਰ ਮੇਰੇ ਫਾਦਰ ਸਾਹਿਬ ਨੇ ਮੈਨੂੰ ਪੇ ਪੇਮੈਂਟ ਨਹੀਂ ਦਿੱਤੀ ਵੀ ਅਕੈਡਮੀ ਨਾ ਜਾ ਤੂੰ, ਵੀ ਹੋਰ ਕੰਮ ਕਰ ਲੈ, ਕਿਉਂਕਿ ਜਦੋਂ ਪਰਮਾਤਮਾ ਨੇ ਰਾਹ ਹੀ ਉਸੇ ਪਾਤਾ ਸੀ।
ਹੂੰ
ਫਿਰ ਮੈਂ ਕੀ ਕੀਤਾ ਵੀ ਇੱਥੇ ਆਪਣੇ ਅਕੈਡਮੀ ਹੁੰਦੀ ਸੀਗੀ, ਨਾਂ ਨਹੀਂ ਲੈਂਦੇ, ਚਲੋ ਚਲੋ ਉਹਦੇ ਕੋਲ ਸਿੱਖੀ ਗਏ ਮਿਊਜ਼ਿਕ।
ਹੂੰ
ਪੈਸੇ ਨਹੀਂ ਹੁੰਦੇ ਸੀ, ਮੈਂ ਪਾਸੇ ਬਹਿ ਬਹਿ ਕੇ ਸਿੱਖੀ ਗਿਆ, ਵੀ ਸਾਈਡ 'ਤੇ ਬਹਿ ਜਾਂਦਾ ਸੀ, ਚਲੋ ਯਾਰ ਨਹੀਂ ਤਾਂ ਉਦੋਂ ਉਦੋਂ ਉਮਰ ਵੀ ਜਵਾਕ ਮੱਤ ਹੁੰਦੀ ਸੀ, ਫਾਦਰ ਸਾਹਿਬ ਵੀ ਡਰਦੇ ਸੀ ਯਾਰ ਪੈਸਾ ਲੈ ਕੇ ਕੋਈ ਬੰਦਾ ਗਲਤ ਕੰਮ ਨਾ ਪੈ ਜੇ, ਤਾਂ ਵੀ ਡਰਦੇ ਸੀਗੇ। ਅਤੇ
ਮਾਂ ਪਿਓ ਨੂੰ ਤਾਂ ਮਾਂ ਪਿਓ ਤਾਂ ਜਿਹੜਾ ਵੀ ਕੁਛ ਕਹਿੰਦਾ ਭਲੇ ਲਈ ਕਹਿੰਦਾ, ਉਹਨੂੰ ਐ ਵੀ ਪਹਿਲਾਂ ਆਪਦਾ ਆਰਥਿਕ ਤੌਰ 'ਤੇ ਸਿਕਿਉਰ ਹੋ ਜਾਏ, ਬਾਅਦ 'ਚ ਜਿਹੜਾ ਕੁਛ ਮਰਜ਼ੀ ਕਰੀ ਜਾਵੇ।
ਹਾਂਜੀ ਹਾਂਜੀ ਹਾਂਜੀ।
ਹੂੰ
ਅਤੇ ਜਦੋਂ ਮੈਂ ਪ ਪਹਿਲੀ ਵਾਰੀ ਮਤਲਬ ਕਿ ਗੀਤ ਰਿਕਾਰਡ ਕੀਤਾ ਕਿਸੇ ਦਾ, ਅਤੇ ਥੋੜ੍ਹੇ ਪੈਸਿਆਂ 'ਚ ਕੀਤਾ ਸੀਗਾ, ਕਿਉਂਕਿ ਉਦੋਂ ਟਾਈਮ ਵੀ ਉਹੋ ਜਿਹਾ ਸੀਗਾ, ਪੰਤਾਲੀ ਸੌ 'ਚ ਪਹਿਲਾ ਗੀਤ ਕੀਤਾ।
ਹੂੰ ਹੂੰ
ਫਿਰ ਮੈਂ ਕਈਆਂ ਦੇ ਤਰਲੇ ਮਿੰਨਤਾਂ ਵੀ ਕੱਢੇ ਵੀ ਯਾਰ ਮੈਨੂੰ ਲੈਪਟੋਪ ਦਵਾ ਦਿਓ, ਮੈਂ ਮਿਊਜ਼ਿਕ ਦਾ ਕੰਮ ਸਿੱਖੀ ਸਿੱਖੀ ਜਾਂਦਾ ਵੀ ਕਰਦਾ, ਵੀ ਥੋੜ੍ਹੇ ਮੈਂ ਗਾਣੇ ਵੀ ਫਰੀ ਕਰਦਾ ਕਰੂ।
ਹੂੰ ਹੂੰ
ਪਰ ਉਦੋਂ ਆਪਣੀ ਕਿਸੇ ਨੇ ਯਾਰ ਪੁ ਬਾਤ ਨਹੀਂ ਪੁੱਛੀ।
ਹੂੰ
ਪਰ ਮੈਂ ਖੁਦ ਕੀਤਾ ਪਹਿਲਾ ਗਾਣਾ ਪੰਤਾਲੀ ਹਜ਼ਾਰ ਪੰਤਾਲੀ ਸੌ ਦਾ ਕੀਤਾ ਸੀਗਾ, ਲੈਪਟੋਪ ਲੈ ਲਿਆ।
ਹੂੰ
ਫਿਰ ਉਹਦੀ ਉਹਨੂੰ ਕਹਿ ਜ਼ਬਾਨ ਦੇ ਦਿੱਤੀ ਵੀ ਮੈਂ ਤੈਨੂੰ ਇੰਨੇ ਇੰਨੇ ਤਰੀਕ ਨੂੰ ਪੈਸੇ ਦੇ ਦੂੰਗਾ। ਉਹ ਪਰਮਾਤਮਾ ਦੀ ਕਿਰਪਾ ਜੋ ਕਰਵਾਉਂਦਾ ਹੈ ਨਾ। ਅਤੇ ਉਹ ਫੇਰ ਮੈਨੂੰ ਪੰਤਾਲੀ ਪੰਜ ਹਜ਼ਾਰ ਦਾ ਕਿਸੇ ਨੇ ਹੋਰ ਗੀਤਕਾਰ ਵੀ ਰਿਕਾਰਡ ਕਰਨਾ ਅਤੇ ਕਰਤਾ, ਲੈਪਟੋਪ ਲੈ ਲਿਆ।
ਹੂੰ
ਹੁਣ ਪਰਮਾਤਮਾ ਦੀ ਕਿਰਪਾ ਨਾਲ ਗੀਤ ਵੀ ਵਧੀਆ ਆਉਂਦੇ ਅਤੇ ਕਰਦਾ ਜੀ।
ਹੂੰ ਹੁਣ ਜੇ ਉਹ ਹੁਣ ਉਹ ਵੀ ਆਉਂਦੇ ਹੋਣੇ ਵੀ ਯਾਰ ਵੀ ਮੇਰਾ ਵੀ ਮਿਊਜ਼ਿਕ ਕਰਦੇ, ਜਿਹੜੇ ਜਿਨ੍ਹਾਂ ਨੂੰ ਪਹਿਲਾਂ ਕਿਹਾ।
ਹਾਂਜੀ ਹਾਂ, ਆਉਂਦੇ ਆ ਬਈ, ਚਲੋ ਆਪਾਂ ਉਹਨਾਂ ਨੂੰ ਦਿਲ ਨਹੀਂ ਤੋੜਦੇ ਹੈਗੇ।
ਹੂੰ
ਚਲੋ ਕੀ ਪਤਾ ਉਹਨਾਂ ਨੇ ਕਿਹੜੇ ਵੇਅ ਤੋਂ ਆਪਾਂ ਨੂੰ ਜਵਾਬ ਦਿੱਤਾ ਸੀਗਾ, ਚੰਗਾ ਟਾਈਮ ਸੀ ਉਹਨਾਂ 'ਤੇ ਕਿ ਮਾੜਾ ਟਾਈਮ ਸੀ, ਪਰ ਆਪਾਂ ਸ ਸਭ ਨੂੰ ਦਿਲੋਂ ਹੀ ਮਿਲਦੇ ਅੱਜ ਵੀ ਉਹਨਾਂ ਹੀ।
ਹੂੰ ਹੂੰ ਜਗਸੀਰ, ਜਾਂਦੇ ਜਾਂਦੇ ਇੱਕ ਗੀਤ ਹੋਰ ਦਰਸ਼ਕਾਂ ਨਾਲ ਸ਼ੇਅਰ ਕਰ ਦਿਓ।
ਹਾਂਜੀ ਜ਼ਰੂਰ ਜੀ।
ਹੂੰ
ਇੱਕ ਨਾ Song record ਹੋਇਆ ਪਿਆ ਜੀ, ਅਤੇ ਉਹ ਮੈਂ ਤੁਹਾਨੂੰ ਸੁਣਾਉਣ ਲੱਗਿਆ,
ਹੂੰ ਹੂੰ
ਇੱਕ ਮਿੰਟ ਜੀ।
ਪਤਾ ਹੀ।
ਉਹ ਕਰ ਕਰ ਦਾਅਵੇ ਜਿਹੜੇ ਭੰਡਦੇ ਸੀ ਮੈਨੂੰ, ਉਹ ਡੋਬਦੇ ਸੀ ਕਿਹੜਾ ਸਾਲੇ ਆਪ ਤਰ ਗਏ। ਉਹ ਮੂੰਹ ਜੋੜ ਜੋੜ ਜਿਹੜੇ ਕਰਦੇ ਸੀ ਬਾਤਾਂ, ਕੱਲੇ ਕੱਲੇ ਨਜ਼ਰਾਂ ਦੇ ਉੱਤੇ ਚੜ ਗਏ। ਉਹ ਝੁਕਣ ਨਹੀਂ ਦੇਣੀ ਧੌਣ ਬੇਬੇ ਉਹਨਾਂ ਦੀ, ਉਹਨਾਂ ਨੂੰ ਮੈਂ ਹੱਸਣ ਤੇ ਰੋਣ ਨਹੀਂ ਦੇਣਾ। ਜਿੰਨਾ ਮਿਹਣਿਆਂ ਦੇ ਕਰ ਦਿਨ ਰਾਤ ਨਹੀਂ ਸੀ ਸੌਂਦਾ, ਹੁਣ ਉਹਨਾਂ ਨੂੰ ਮੈਂ ਚੈਨ ਨਾਲ ਸੌਣ ਨਹੀਂ ਦੇਣਾ। ਜਿੰਨਾ ਮਿਹਣਿਆਂ ਦੇ ਕਰ ਦਿਨ ਰਾਤ ਨਹੀਂ ਸੀ ਸੌਂਦਾ, ਹੁਣ ਉਹਨਾਂ ਨੂੰ ਮੈਂ ਚੈਨ ਨਾਲ ਸੌਣ ਨਹੀਂ ਦੇਣਾ। ਨਾਮ ਕਿਹਦਾ ਕਿਹਦਾ ਦੱਸਾਂ ਆਪੇ ਪਤਾ ਲੱਗ ਜੂ, ਜਿਨ੍ਹਾਂ ਨੂੰ ਤਰੱਕੀ ਸਾਡੀ ਨਹੀਂਓ ਪਚਣੀ। ਨਾਲ ਲੈਣਗੇ ਬਲੱਡ ਦੀਆਂ ਦੋ ਦੋ ਗੋਲੀਆਂ, ਜੈਲਸੀ ਉਹਨਾਂ ਹੱਡਾਂ ਵਿੱਚੋਂ ਰਚਣੀ। ਲੱਗ ਗਿਆ ਜਿੰਮ ਲੱਗ ਗਿਆ ਜਿਗਰੇ ਦੇ ਖੰਭ ਅੰਮੀਏ, ਹੁਣ ਇਹ ਹੌਸਲਾ ਜਟਾਉਣ ਨਹੀਂ ਦੇਣਾ। ਜਿੰਨਾ ਮਿਹਣਿਆਂ ਦੇ ਕਰ ਦਿਨ ਰਾਤ ਨਹੀਂ ਸੀ ਸੌਂਦਾ, ਹੁਣ ਉਹਨਾਂ ਨੂੰ ਮੈਂ ਚੈਨ ਨਾਲ ਸੌਣ ਨਹੀਂ ਦੇਣਾ। Thank you ਭਾਜੀ।
ਜਗਸੀਰ, ਤੁਸੀਂ ਤੁਹਾਡਾ ਅਨਮੁੱਲਾ ਟਾਈਮ ਸਾਨੂੰ ਦਿੱਤਾ।